ਸਤਿ ਸ਼੍ਰੀ ਅਕਾਲ ਦੋਸਤੋ। ਰਿਫਿਊਜ਼ਲ ਤੋਂ ਘਬਰਾਓ ਨਾ, ਅਪੀਲ ਲਗਾਓ, ਵੀਜ਼ਾ ਪਾਓ ਨਾਰੇ ਦੇ ਨਾਲ ਹਾਜ਼ਰ ਹਾਂ ਇੱਕ ਨਵੀਂ ਸਕਸੈਸ ਸਟੋਰੀ ਦੇ ਨਾਲ। ਕਲਾਇੰਟ ਨੇ ਯੂਕੇ ਦਾ ਟੂਰਿਸਟ ਵੀਜ਼ਾ ਅਪਲਾਈ ਕੀਤਾ ਸੀਗਾ। ਵੀਜ਼ਾ ਜੋ ਸੀਗਾ ਲੁਧਿਆਣੇ ਦੇ ਕਿਸੇ ਕੰਸਲਟੈਂਟ ਦੁਆਰਾ ਲਗਾਇਆ ਗਿਆ ਸੀਗਾ। ਕਲਾਇੰਟ ਦੀ ਸਾਢੇ ਚਾਰ ਲੱਖ ਰੁਪਈਆ ਇਨਕਮ ਸੀਗੀ as per their last income tax return. Visa officer ਨੇ ਇਸ ਗਰਾਊਂਡ ਦੇ ਨਾਲ ਵੀਜ਼ਾ ਰਿਜੈਕਟ ਕਰ ਦਿੱਤਾ ਸੀਗਾ ਕਿ ਜੋ ਇਹਨਾਂ ਦੇ ਬੈਂਕ ਸਟੇਟਮੈਂਟ, ਉਹਦੇ ਵਿੱਚ ਜੋ ਕ੍ਰੈਡਿਟ ਔਰ ਡੈਬਿਟਸ ਜੋ ਐਂਟਰੀਆਂ ਹੋ ਰਹੀਆਂ ਆ, ਉਹ ਮੈਚ ਨਹੀਂ ਕਰ ਰਹੀਆਂ as per their declared income, ਜਦ ਕਿ ਕਲਾਇੰਟ ਦੀ ਬਹੁਤ ਹੀ ਸਟਰੋਂਗ ਟਰੈਵਲ ਹਿਸਟਰੀ ਸੀਗੀ। ਕੈਨੇਡਾ ਤਿੰਨ ਵਾਰੀ ਟਰੈਵਲ ਸੀਗੇ, ਅ, ਆਸਟ੍ਰੇਲੀਆ ਦੋ ਵਾਰੀ ਟਰੈਵਲ ਸੀ, ਇੱਕ ਵਾਰੀ ਨਿਊਜ਼ੀਲੈਂਡ ਔਰ ਦੋ ਵਾਰੀ ਫਰਾਂਸ ਔਰ ਗ੍ਰੀਸ ਦੇ ਵਿੱਚ ਵੀ ਦੋ ਵਾਰੀ ਟਰੈਵਲ ਸੀਗੇ। ਅਸੀਂ ਇਸ ਰਿਫਿਊਜ਼ਲ ਨੂੰ ਚੈਲੰਜ ਕਰਨ ਦਾ ਫੈਸਲਾ ਲਿੱਤਾ ਸੀਗਾ ਔਰ ਅਸੀਂ ਇਸ ਰਿਫਿਊਜ਼ਲ ਦੇ ਅਗੇਂਸਟ ਇੱਕ ਡਿਟੇਲਡ ਅਪੀਲ ਫਾਈਲ ਕੀਤੀ ਸੀਗੀ। ਸਾਡੀ ਅਪੀਲ ਜਾਣ ਤੋਂ ਬਾਅਦ ਅੱਜ ਪੰਜ ਮਾਰਚ ਨੂੰ ਸਾਨੂੰ ਜੋ ਹੈ ਯੂਕੇ ਇਮੀਗ੍ਰੇਸ਼ਨ ਤੋਂ ਅ, ਕਹਿ ਲਓ ਕਿ ਇੱਕ ਕਨਫਰਮੇਸ਼ਨ ਆ ਗਈ ਹੈ, ਜਿਸ ਦੇ ਵਿੱਚ ਯੂਕੇ ਇਮੀਗ੍ਰੇਸ਼ਨ ਨੇ ਰਿਫਿਊਜ਼ਲ ਲੈਟਰ ਨੂੰ ਵਿਡਰਾਅ ਕਰ ਲਿਆ ਹੈ ਔਰ ਜੋ ਸਾਡਾ ਮੈਟਰ ਹੈਗਾ ਆ, ਜੋ ਸਾਡਾ ਡਿਸੀਜਨ ਹੈਗਾ ਆ, ਰੀਕਨਸੀਡਰੇਸ਼ਨ ਵਾਸਤੇ ਮਾਰਕ ਹੋ ਗਿਆ ਹੈ। ਦੋਸਤੋ, ਅਗਰ ਤੁਹਾਡਾ ਵੀ ਯੂਕੇ ਤੋਂ ਕਿਸੇ ਟਾਈਪ ਦਾ ਵੀ ਰਿਫਿਊਜ਼ਲ ਹੈ, ਸਟੱਡੀ ਵੀਜ਼ੇ ਦਾ ਹੈ ਜਾਂ ਵਿਜ਼ਟਰ ਵੀਜ਼ੇ ਦਾ ਹੈ, ਆਪਣੀ ਪ੍ਰੋਫਾਈਲ, ਆਪਣਾ ਕੇਸ ਸਾਡੀ ਟੀਮ ਨਾਲ ਜਰੂਰ ਡਿਸਕਸ ਕਰੋ। ਸਾਡੀ ਟੀਮ ਉਹਨਾਂ ਕੋਈ ਨਾ ਕੋਈ ਸੋਲੂਸ਼ਨ ਜਾਂ ਸਮਾਧਾਨ ਕੱਢਣ ਦੀ ਕੋਸ਼ਿਸ਼ ਕਰੇਗੀ। ਸਤਿ ਸ਼੍ਰੀ ਅਕਾਲ।